ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਖੜੇ ਆ ਬੱਕਰਾ ਮੰਡੀ, ਪਿੰਡ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਜਿਹੜੀ ਕਿ ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਸਾਡੇ ਕੋਲੇ ਪਵਨ, ਗੋਪੀ ਤੇ ਰਾਹੁਲ, ਇਹ ਤਿੰਨ ਵੀਰ ਪਹੁੰਚੇ ਨੇ ਜਲੰਧਰ ਤੋਂ, ਜਿਹੜੇ ਕਿ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਹੋਏ ਨੇ। ਤੇ ਇਹ ਪਹੁੰਚੇ ਸੀ ਸਪੈਸ਼ਲ। ਅੱਜ ਦੁੱਧ ਚਵਾਈ ਦਾ ਮੇਲਾ ਸਮਾਪਤ ਹੋਇਆ ਸਵੇਰ ਦੇ ਟਾਈਮ, ਜਿਹਦੇ ਵਿੱਚ ਤਾਰੀ ਲਸਾੜੇ ਦੀ ਬੱਕਰੀ ਨੇ ਪਹਿਲਾ ਨੰਬਰ ਕੀਤਾ, ਰਾਜੂ ਦਿੜਬੇ ਦੀ ਬੱਕਰੀ ਨੇ ਦੂਜਾ ਨੰਬਰ ਕੀਤਾ, ਭੁਪਿੰਦਰ ਸਿੰਘ ਲਾਲਾ ਚੰਡੀਗੜ੍ਹ ਦੀ ਬੱਕਰੀ ਨੇ ਤੀਜਾ ਨੰਬਰ ਕੀਤਾ ਤੇ ਮਗਰਲੇ ਰਿਕਾਰਡ ਤੋੜੇ ਆ ਜੀ ਇਹਨਾਂ ਬੱਕਰੀਆਂ ਨੇ। ਤੇ ਅਸੀਂ ਆ ਜਿਹੜੇ ਸਾਡੇ ਤਿੰਨ ਵੀਰ ਆਏ ਨੇ, ਇਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਦੇ ਰਹੇ ਹਾਂ ਜੀ। ਇਹਨਾਂ ਵੀਰਾਂ ਤਿੰਨਾਂ ਦਾ ਹੀ ਧੰਨਵਾਦ ਜਲੰਧਰ ਤੋਂ।
ਧੰਨਵਾਦ ਜੀ।
ਤੇ ਇਸੇ ਤਰ੍ਹਾਂ ਹੀ ਜੀ ਰਾਜੂ ਸਿੰਘ, ਕਿਉਂਕਿ ਸਾਡੇ ਕੋਲ ਸੀਮਤ ਸੀ ਇਹ ਮਾਨ ਸਨਮਾਨ। ਰਾਜੂ ਦਿੜਬਾ, ਇਹ ਵੀਰ ਦੀ ਬੱਕਰੀ ਆਈ ਆ ਤੇ ਦੂਜੇ ਨੰਬਰ ਤੇ। ਇਹ ਬੂਟਾ ਸਿੰਘ ਇਹਦਾ ਪੁੱਤਰ ਆ ਤੇ ਇਹਦਾ ਮਾਨ ਸਨਮਾਨ ਇਹ ਰਾਜੂ ਦਾ ਵਾ ਤੇ ਨਾਲ ਹੀ ਆ ਬੂਟਾ ਸਿੰਘ ਦਾ, ਬੂਟਾ ਸਿੰਘ ਚਲੇ ਗਿਆ। ਲਓ ਜੀ, ਇਹ ਦੋਨਾਂ ਪਿਓ ਪੁੱਤਾਂ ਦਾ, ਕਿਉਂਕਿ ਉਹ 3 ਦਿਨ ਰਹਿ ਕੇ ਗਿਆ ਇਹਦਾ ਮੁੰਡਾ ਇੱਥੇ ਬੂਟਾ ਸਿੰਘ, ਬੱਕਰੀ ਉਹਦੀ ਨੰਬਰ 'ਚ ਆਈ ਆ, ਉਹਦਾ ਲੈਬ ਵੀ ਚੱਲਦਾ ਸੀਗਾ, ਇਸ ਕਰਕੇ ਅਸੀਂ ਉਹਦਾ ਮਾਨ ਸਨਮਾਨ ਕੀਤਾ। ਤੇ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਾਬਾ ਜੀ, ਕਿੰਨਵਾਂ ਮੇਲਾ ਸੀਗਾ ਇਹ ਆਪਣਾ ਜੀ ਆ?
ਇਹ ਦੁੱਧ ਚਵਾਈ ਦਾ ਤੀਜਾ ਮੇਲਾ ਜੀ। ਬਾਕੀ ਨੁਮਾਇਸ਼ ਦੇ ਤਕਰੀਬਨ ਆਪਾਂ ਕਾਫੀ ਮੇਲੇ ਕਰਾ ਚੁੱਕੇ ਆ ਤੇ ਹੁਣ ਜਲਦੀ ਇੱਕ ਵੱਡਾ ਮੇਲਾ ਹੋਊਗਾ ਜੀ, ਜਿਹੜਾ ਕਿ ਵੱਡੇ ਦਾ ਮਤਲਬ ਵੱਡਾ ਹੀ ਹੋਊ।
ਠੀਕ ਹੈ ਜੀ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਸਭ ਤੋਂ ਵੱਡਾ ਕਰਾਵਾਂਗੇ। ਅਸੀਂ ਕਹਿੰਦੇ ਆ ਭਾਰਤ ਦਾ ਇੱਕ ਰਿਕਾਰਡ ਤੋੜ ਮੇਲਾ ਹੋਊਗਾ ਦੁੱਧ ਚਵਾਈ ਦਾ ਮੁੱਲਾਂਪੁਰ ਦੀ ਮੰਡੀ ਵਿੱਚ। ਇਹ ਹੋਊਗਾ ਵੀਰੇ ਚੰਡੀਗੜ੍ਹ ਪੰਜਾਬ ਗਰੁੱਪ ਬੰਨੀਓ।
ਵਾਹ ਜੀ।
ਜਿਹਦੇ ਵਿੱਚ ਪਹਿਲੇ ਤਿੰਨ ਨੰਬਰਾਂ ਤੇ ਆਉਣ ਵਾਲੀਆਂ ਬੱਕਰੀਆਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਠੀਕ ਹੈ ਜੀ।
ਜਿਹੜੀਆਂ ਵਧੀਆ ਦੁੱਧ ਕੱਢਣਗੀਆਂ। ਇਹ ਵਿਸਾਖੀ ਦੇ ਲਵੇ ਤਵੇ ਦੀ ਤਰੀਕ ਰੱਖੀ ਜਾਊਗੀ। ਤੇ ਜਿਹੜੇ ਸਾਡੇ ਮੇਨ ਇਹਦੇ ਵਿੱਚ ਨੇ ਸਾਡੇ ਸਨੀ ਗਿੱਲ ਰਣੀਆਂ, ਭੁਪਿੰਦਰ ਸਿੰਘ ਲਾਲਾ, ਬੁੱਧੂ ਮਨੈਲਾ, ਰਿਆਸਤ ਅਲੀ ਖਾਨ, ਰਾਜੂ ਦਿੜਬਾ ਤੇ ਦਰਸ਼ਨ ਸਿੰਘ ਦੁੰਮਣਾ, ਦਰਸ਼ੀ ਲੱਖਾ। ਬਾਕੀ ਸਾਡੇ ਨਾਲ 30 ਤੋਂ 35 ਮੈਂਬਰ ਨੇ ਜਿਹੜੇ ਸਾਡੇ ਨਾਲ ਨੇ। ਹਰਿਆਣੇ ਤੋਂ ਵੀ ਆ ਸਾਡੇ ਨਾਲ ਵੀਰ, ਕਾਫੀ ਫਾਰਮ ਵਾਲੇ ਜੁੜੇ ਹੋਏ। ਅਸੀਂ ਤੁਹਾਡੇ ਚੈਨਲ ਜਰੀਏ ਬੇਨਤੀ ਕਰਦੇ ਹਾਂ ਜਿਹਨੇ, ਅੱਛਾ ਜੀ, ਇੱਧਰ ਆਓ ਮਹਾਰਾਜ, ਮੇਰੀ ਬਾਤ ਸੁਣੋ, ਆ ਜਾਓ।
ਆ ਜਾਓ, ਆ ਜਾਓ।
ਪਤਾ ਕਿ ਨਾ, 30-40 ਸਾਲ ਹੈਗੇ ਮਿੱਤਰ ਪਿਆਰੇ, ਤੇ ਮੈਂ ਪਹਿਲੇ ਬੋਲੇ ਵੀ और भी हमारे ਪਾਸ।
हमारे को ऐसे तो ਜਿਸ ਤਰ੍ਹਾਂ कर रहे हैं।
ਸਾਡੇ ਨਜ਼ੀਰ ਖਾਨ ਜੀ ਬੰਬਾ ਪੂਨੇ ਤੋਂ ਆ ਰਹੇ ਨੇ, ਇਹ ਵੀ ਸਾਡੇ, ਇਹਨਾਂ ਨੇ 11,000 ਰੁਪਇਆ ਮੇਲੇ ਲਈ ਭੇਜਿਆ। ਤੇ ਜਿਹੜਾ ਵੱਡਾ ਮੇਲਾ ਹੋਊਗਾ, ਉਹ ਦੁਨੀਆ ਦੇ ਵਿੱਚ ਇੱਕ ਮਿਸਾਲ ਬਣੂਗੀ, ਮਿਸਾਲ।
ਵਾਹ ਜੀ।
ਮਿਸਾਲ ਕੀ ਬਣੂਗੀ? ਤਿੰਨ ਨੰਬਰਾਂ ਤੇ ਨਹੀਂ ਅਸੀਂ ਰੁਕਣਾ, ਨੰਬਰ ਵਧਣਗੇ ਤੇ ਬੱਕਰੀ ਵੀ 100 ਪਲੱਸ ਹੋਊਗੀ ਉਹਦੇ ਚ।
ਧੰਨਵਾਦ।
ਰਿਕਾਰਡ ਤੋੜ ਮੇਲਾ ਹੋਊਗਾ। ਵਿਸਾਖੀ ਤੋਂ ਥੋੜੇ ਦਿਨ ਬਾਅਦ ਜ਼ਮੀਨਾਂ ਵਿਹਲੀਆਂ ਹੋ ਜਾਣਗੀਆਂ, ਖੁੱਲੇ ਮੈਦਾਨ ਵਿੱਚ ਬੱਕਰੀਆਂ ਬੈਠਣਗੀਆਂ ਤੇ ਰਿਕਾਰਡ ਤੋੜ ਮੇਲਾ ਹੋਊਗਾ ਤੇ ਰਿਕਾਰਡ ਤੋੜ ਹੀ ਇਨਾਮ ਹੋਣਗੇ। ਨਜ਼ੀਰ ਖਾਨ ਜੀ, ਇੱਕ ਮੋਟਰਸਾਈਕਲ, ਦੋ ਮੋਟਰਸਾਈਕਲ, ਤਿੰਨ ਮੋਟਰਸਾਈਕਲ।
ਤਿੰਨ ਮੋਟਰਸਾਈਕਲ ਹੋਣਗੇ, ਪਹਿਲੇ, ਦੂਜੇ, ਤੀਜੇ ਨੂੰ। ਤੇ ਉਦੋਂ ਬਾਅਦ ਵਿੱਚ ਫਿਰ ਕਰਮਵਾਰ ਇਨਾਮ ਵਧਾਵਾਂਗੇ, ਘਟਣੇ ਨਹੀਂ, 11 ਵੀ ਹੋ ਸਕਦੇ ਆ, 15 ਵੀ ਹੋ ਸਕਦੇ ਨੇ। ਵਧੀਆ ਇਨਾਮ ਹੋਣਗੇ। ਇਹ ਅਸੀਂ ਵੀਡੀਓ ਤਾਂ ਪਾ ਰਹੇ ਆ ਚੰਡੀਗੜ੍ਹ ਪੰਜਾਬ ਗਰੁੱਪ ਬੰਨੀਓ, ਬਈ ਆਪਦੀਆਂ ਬੱਕਰੀਆਂ ਤਿਆਰ ਕਰ ਲਓ ਹੁਣੇ ਤੋਂ, ਜਿਹੜੀਆਂ ਗੱਭਣਾਂ ਨੇ, ਸੂਈ ਹੋਈ ਤੇ ਇਹ ਨਾ ਕਿ ਇਹਨੂੰ ਘਿਓ ਦਾ ਕਾੜਾ ਦੇ ਦਿਓ, ਖੰਡ ਦਾ ਦੇ ਦਿਓ, ਇਹਨੂੰ ਪਤਾਸੇ ਪਾ ਲਓ। ਸੂਣ ਤੋਂ ਪਹਿਲਾਂ ਹੀ ਲੱਗ ਜਾਓ ਸਾਂਭਣ। 4, 4.5 ਮਹੀਨੇ ਪਏ ਨੇ ਤੇ ਸੂਣ ਤੋਂ ਪਹਿਲਾਂ ਹੀ ਸਾਂਭਣ ਲੱਗ ਜਾਓ। ਜਿਹੜੀਆਂ ਬੱਕਰੀਆਂ 2.5 ਤੋਂ 3 ਮਹੀਨੇ ਦੀਆਂ ਗੱਭਣਾਂ ਨੇ, 4 ਮਹੀਨੇ ਦੀ ਗੱਭਣ ਬੱਕਰੀ ਵੀ ਰਿਕਾਰਡ ਤੋੜੂਗੀ ਉਹਨਾਂ ਟਾਈਮਾਂ 'ਚ। ਹੁਣ ਇਹ ਤੁਸੀਂ ਸਾਂਭ ਲਓ ਜੇ ਤੁਸੀਂ ਮੇਲਾ ਲੁੱਟਣਾ, ਵੱਡੇ ਇਨਾਮ ਹੋਣਗੇ।
ਧੰਨਵਾਦ।
ਇੱਕ ਹੋਰ ਤੁਹਾਨੂੰ ਦੱਸ ਦਈਏ, ਦਾਰਾ ਸਰੌਦ ਦੀ ਬੱਕਰੀ ਦਾ ਰਿਕਾਰਡ ਤੋੜਨ ਵਾਲਾ ਤਾਰੀ ਲਸਾੜਾ, ਉਹਨੂੰ 5100 ਰੁਪਈਆ ਦਿੱਤਾ ਗਿਆ ਨਜ਼ੀਰ ਖਾਨ ਬੰਨੀਓ ਰਿਕਾਰਡ ਤੋੜਨ ਦਾ। 5100 ਰੁਪਈਆ ਇਹਨਾਂ ਨੇ ਮੇਲੇ 'ਚ ਪਾਇਆ, 11,000 ਰੁਪਈਆ ਇਹਨਾਂ ਨੇ ਇਹਨਾਂ ਬੰਨੀਓ ਸੇਵਾ ਆਈ। ਹੁਣ ਵੀ ਅਸੀਂ ਅਨਾਉਂਸ ਕਰਦੇ ਹਾਂ, ਚੰਡੀਗੜ੍ਹ ਪੰਜਾਬ ਗਰੁੱਪ ਬੰਨੀਓ ਤਾਰੀ ਲਸਾੜੇ ਦਾ ਰਿਕਾਰਡ ਤੋੜਨ ਵਾਲੀ ਬੱਕਰੀ ਨੂੰ 11,000 ਰੁਪਈਆ ਮਿਲੂ, ਨਾਲ ਮੋਟਰਸਾਈਕਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲ ਮੋਟਰਸਾਈਕਲ ਦਿੱਤਾ ਜਾਊਗਾ, 11,000 ਰੁਪਈਆ ਪਲੱਸ ਰਿਕਾਰਡ ਤੋੜਨ ਦਾ ਦਿੱਤਾ ਜਾਊਗਾ। ਇਹ ਤਾਂ ਦੇ ਰਹੇ ਆ ਪੈਸੇ ਕਿ ਆਪਣੀਆਂ ਬੱਕਰੀਆਂ ਨੂੰ ਠੋਕ ਕੇ ਸਾਂਭੋ। ਬੇਜ਼ਬਾਨਾਂ ਨੂੰ ਸਾਂਭੋਗੇ ਤਾਂ ਤੁਹਾਡੇ ਰਿਕਾਰਡ ਬਣਨਗੇ ਤੇ ਹੋਰਾਂ ਦੇ ਟੁੱਟਣਗੇ, ਜਿਹਦੇ ਟੁੱਟਣਗੇ ਉਹ ਦੁਬਾਰਾ ਫੇਰ ਪੈਦਾ ਕਰਨਗੇ। ਇਹ ਇਸ ਕਰਕੇ ਇਨਾਮ ਦਿੰਨੇ ਆ ਮੁੱਲਾਂਪੁਰ ਦੀ ਮੰਡੀ ਬੰਨੀਓ ਨਜ਼ੀਰ ਖਾਨ ਜੀ, ਅਸਲਮ ਖਾਨ ਜੀ, ਰਿਆਸਤ ਅਲੀ ਜੀ, ਫਿਰੋਜ਼ ਖਾਨ ਜੀ ਤੇ ਸਾਡੇ ਦਰਸ਼ਨ ਤੁਮਣਾ ਜੀ ਜਲੰਧਰ ਤੋਂ ਵੀਰ ਤੇ ਸਾਡੇ ਡਾਕਟਰ ਸਾਹਿਬ ਜੀ ਹਲਵਾਰੇ ਤੋਂ, ਰਾਜੂ ਦੜਬਾ, ਗੁਰੂ ਕੀਆਂ ਲਾਡਲੀਆਂ ਫੌਜਾਂ, ਬਾਕੀ ਜਿੰਨੇ ਵੀਰ ਖੜੇ ਨੇ, ਸਾਰਿਆਂ ਦਾ ਧੰਨਵਾਦ। ਵੀਰੇ, ਮੇਲੇ ਤਾਂ ਕਰਾਉਂਦੇ ਆ ਕਿ ਮੁੱਲਾਂਪੁਰ ਦੀ ਮੰਡੀ ਤੇ ਪਹੁੰਚਿਆ ਕਰੋ। ਮੁੱਲਾਂਪੁਰ ਦੀ ਬੱਕਰਾ ਮੰਡੀ ਹਰੇਕ ਸ਼ਨੀਵਾਰ ਨੂੰ ਲੱਗਦੀ ਆ, ਜਿੱਥੇ ਟੌਪ ਕੁਆਲਿਟੀ ਦੀਆਂ ਬੱਕਰੀਆਂ, ਬੱਕਰੇ, ਪੱਠਾਂ ਤੇ ਵਧੀਆ ਮਾਲ ਆਉਂਦਾ। ਤੇ ਨਾਲ ਹੀ ਸਾਡੇ ਕੋਲੇ ਜਿਵੇਂ ਕਹਿ ਦਈਏ ਵੀ ਇੰਟਰਨੈਸ਼ਨਲ ਪੱਧਰ ਦੇ ਵਪਾਰੀ ਆਉਂਦੇ ਆ, ਇਕੱਲੇ ਇੰਡੀਆ 'ਚ ਨਹੀਂ, ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਵਿੱਚ ਵੀ ਇਹ ਮਾਲ ਭੇਜਦੇ ਨੇ। ਤੇ ਇੱਥੇ ਪਹੁੰਚਿਆ ਕਰੋ, ਮਾਲ ਵੇਚਣ ਵਾਲੇ ਵੀ ਆਵੋ, ਜਿਹਨੇ ਮਾਲ ਖਰੀਦਣਾ ਉਹ ਵੀ ਆਵੋ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਬਾਹਰੋਂ ਪਾਰਟੀ ਵੀ ਆਪਣੇ ਕੋਲ ਦੂਰ, ਉਹਨਾਂ ਦਾ ਰਹਿਣ ਦਾ ਇੰਤਜ਼ਾਮ ਹੈਗਾ ਜੀ?
सब इंतजाम।
ਪੂਰਾ ਪੂਰਾ ਇੰਤਜ਼ਾਮ ਹੋਊਗਾ ਜੀ।
सब चीज़ का।
ਬਾਕੀ ਨਜ਼ੀਰ ਖਾਨ ਜੀ ਆਏ ਨੇ, ਇਹਨਾਂ ਨੂੰ ਪੁੱਛਦੇ ਆ ਵੀ ਜੋ ਮੇਲਾ ਅੱਜ ਹੋਇਆ, ਤਿੰਨ ਵੱਡੇ ਇਨਾਮ ਦਿੱਤੇ ਗਏ ਨੇ, ਅਗਲਾ ਮੇਲੇ ਦੀਆਂ ਫੇਰ ਆਪਾਂ ਅਨਾਉਂਸ ਕਰਤਾ, ਤੁਹਾਨੂੰ ਕਿੱਦਾਂ ਲੱਗ ਰਿਹਾ ਇਹ?
नहीं, माशाअल्लाह, देखो, सबसे बड़ा फ़ायदा इस चीज़ का होता है, जैसे बकरी आज जो मैंने नंबर 1 में जीती, मैंने उससे पूछा कीमत क्या लेनी तेरे को, वो बोला बेचनी नहीं। तो कीमत बकरी की अगर आज तुम्हारे घर के ऊपर 30,000 है, 20,000 है या 40,000 है या 50,000 है, उसकी कीमत लाखों में जाती है। क्योंकि बाहर के लोग जो शौक करते हैं वो यही देखते हैं कि नंबर 1 दूध बकरी कौन सी देती। लोग बोलते हैं यार 7 किलो तो गाय में दूध नहीं रहता, भैंस में 7 किलो निकलता, बकरी में कैसे निकल जाता? वो बकरी 2-2, 3-3, 4-4 लाख रुपए की बकरी बिक रही है। और लोगों का छोड़ दो, मैं यहाँ खड़ा हूँ, जैसी बकरी मैं मांग रहा हूँ, पसंद की बकरी लेके आ जाओ। मैंने ली भी है 2-2, 2.5-2.5, 3.5 लाख की भी ली है, 4 लाख की भी ली है बकरी मैंने।
5-5 लाख के बकरे भी लिए हैं और अभी भी लेने को बैठे हैं। तो इसके लिए बकरी को अच्छी तैयार करो और मेले में लेके पहुंचो और बाजार में पहुंचो, जब तुम्हें कीमत मालूम पड़ेगी, उससे पहले कीमत मालूम नहीं पड़ेगी।
सही।
जंगल में बैठ के पहले 7,000, 6,000, 10,000 की बकरी बेचते थे। आज मेला लगने से, बाजार लगने से बकरी की कीमत लाखों में हो गई भाई।
सही है।
सड़ी से सड़ी बकरी 25,000 की बिक्री आज, 20,000 की बिक्री, 30,000 की बिक्री। पहले क्या होते थे, कोई भी आता था झटके ही, दे जा 4,000 के भाव, 5,000 के भाव, ले जा 500-500 रुपया करके। आज लोग बकरी वालों के पास पैसा भी है और इसका फायदा भी मिला है इनको। तो सब ज़्यादा से ज़्यादा बाजार में पहुंचो और मेले में बकरी लेके पहुंचो। जितना ज़्यादा पहुंचेंगे उतना ही आपको फ़ायदा होगा। लो जी बात।
ठीक, धन्यवाद।
ਹਾਂਜੀ, ਨਜ਼ੀਰ ਖਾਨ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਨਜ਼ੀਰ ਖਾਨ ਜੀ, ਅਗਰ ਬਾਅਦ ਉਹ ਬੱਕਰੀ ਕਹਿ ਦਿੰਦੇ ਸੇਲ ਕਰਨੀ ਆ, ਤੁਸੀਂ ਕਿੰਨੇ ਪੈਸੇ ਲਾ ਸਕਦੇ ਸੀ?
वो 7 लीटर वाले के 1 लाख रुपया मैं अभी दे दूंगा।
ਜੋ ਜਿਹੜੀ ਜਿੱਤ ਕੇ ਗਈ ਹੈ, 1 ਲੱਖ ਰੁਪਏ ਇਹਨਾਂ ਨੇ ਕਹਿਤਾ। ਪਰ ਮੈਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਖੁਸ਼ੀ ਵਾਲੀ ਗੱਲ, ਜਿਹੜੇ ਫੇਕ ਵੀਡੀਓ ਬਣਾਉਂਦੇ ਆ ਘਰਾਂ 'ਚ ਬੈਠੇ ਜਾਂ ਫਾਰਮਾਂ 'ਚ ਬੈਠੇ ਜਾਂ ਵੈਸੇ ਹੀ ਸਾਡੇ ਚੈਨਲ ਵਾਲੇ ਚਲੇ ਜਾਂਦੇ ਆ ਵੀਰ, ਉਹੀ ਹਵਾ 'ਚ ਹੀ ਤੀਰ ਛੱਡ ਦਿੰਦੇ ਆ, ਕੋਈ ਦੇਖਦਾ ਨਹੀਂ ਮੂਹਰੇ, ਖੋਲਾ ਹੀ ਛੱਡ ਦਿੰਦੇ ਵੀ ਜਿੱਥੇ ਮਰਜ਼ੀ ਡਿੱਗ ਪਵੇ ਜਾ ਕੇ। ਉਹ ਵੈਸੇ ਹੀ ਕਹਿੰਦੇ ਜੀ ਮੇਰੀ ਬੱਕਰੀ ਇੱਕ ਦੋ ਡੰਗਾਂ ਦਾ 7 ਲੀਟਰ ਦੁੱਧ ਦਿੰਦੀ ਆ। 7 ਲੀਟਰ ਵਾਲਿਆਂ ਨੂੰ ਅਸੀਂ ਮੈਸੇਜ ਕਰਿਆ ਪਹਿਲਾਂ ਵੀ ਵੀਡੀਓ 'ਚ, ਤਰਸੇਮ ਸਿੰਘ ਲੌਂਗੋਵਾਲ ਇਲਤੀ ਲਾਣਾ ਵੀਡੀਓ ਬਣਾਈ, ਉਹਦੇ 'ਚ ਵੀ ਮੈਂ ਮੈਸੇਜ ਕੀਤਾ, ਵੀਰੇ ਅਸੀਂ ਵਿਸਾਖੀ ਨੂੰ ਮੇਲਾ ਕਰਾਉਣਾ, ਤੁਸੀਂ ਆਪਣਾ ਐਡਰੈਸ ਜ਼ਰੂਰ ਦਿਓ, ਅਸੀਂ ਤੁਹਾਨੂੰ ਸੱਦਾ ਪੱਤਰ ਦੇਣਾ 7 ਲੀਟਰ ਵਾਲਿਆਂ ਨੂੰ ਵੀ ਸਾਡੇ ਮੇਲੇ ਤੇ ਆਵੋ।
ਠੀਕ ਹੈ ਜੀ।
ਇੱਕ ਹੋਰ ਖੁਸ਼ੀ ਵਾਲੀ ਗੱਲ 7 ਲੀਟਰ ਵਾਲਿਆਂ ਨੂੰ, ਜੇ ਤੁਹਾਡੀ ਬੱਕਰੀ ਇੱਕ ਦਿਨ 'ਚ 7 ਲੀਟਰ ਦੁੱਧ ਕੱਢਦੀ ਆ, ਦੋ ਚਵਾਈਆਂ 'ਚ ਤੋਲ ਕੇ ਲਵਾਂਗੇ, 7 ਲੱਖ ਰੁਪਏ ਦੀ ਬੱਕਰੀ ਲਵਾਂਗੇ।
ਸ਼ਾਬਾਸ਼।
7 ਲੱਖ ਦੀ ਬੱਕਰੀ, ਭੁਪਿੰਦਰ ਸਿੰਘ ਲਾਲਾ ਚੰਡੀਗੜ੍ਹ ਬੰਨਿਓ ਐਲਾਨ ਆ। ਜੇ ਕੋਈ ਬੱਕਰੀ ਨਸਲ ਵਾਲੀ ਵਧੀਆ ਸੁੰਦਰ ਉੱਚੀ ਲੰਬੀ 7 ਲੀਟਰ ਦੁੱਧ ਕੱਢਦੀ ਆ ਇੱਕ ਦਿਨ 'ਚ, 7 ਲੱਖ ਰੁਪਈਆ ਭੁਪਿੰਦਰ ਸਿੰਘ ਲਾਲਾ ਲਾਊਗਾ ਬੱਕਰੀ ਤੇ।
वाले
ਜਿੱਦਾਂ ਅੱਜ ਇਹਨਾਂ ਨੇ ਕਹਿਤਾ ਵੀ ਅਸੀਂ ਲੱਖਾਂ ਰੁਪਈਆਂ 'ਚ ਲਵਾਂਗੇ, ਤੇ ਵੀਰੇ ਇਹ ਮੇਲੇ ਕਰਾਉਣ ਦਾ ਫਾਇਦਾ ਵਾ ਇਹ।
भाई लाख रुपए की मांग लिया ये बकरी, मैंने मांगी उसको तारीख को बकरी में बकरी अच्छी थी, जब लाख लगाया, अगर अच्छी होती तो कितने की होते।
ਜੇ ਤੁਸੀਂ ਬੱਕਰੀਆਂ ਰੱਖੀਆਂ, ਕੋੜ ਤੇ ਘੋੜ, ਖਾਣਾ ਘੋੜੀ ਨੇ ਵੀ ਓਨਾ ਹੀ ਆ, ਖਾਣਾ ਗਧੀ ਨੇ ਵੀ ਓਨਾ ਹੀ ਆ। ਗਧੀ ਦਾ ਬੱਚਾ ਹਜ਼ਾਰਾਂ 'ਚ ਰਹਿਣਾ, ਘੋੜੀ ਦਾ ਬੱਚਾ ਲੱਖਾਂ 'ਚ ਵਿਕਣਾ, ਇਹੀ ਫਰਕ ਆ। ਜੇ ਤੁਸੀਂ ਸਾਂਭ ਕੇ ਬੱਕਰੀ ਨੂੰ ਥੋੜੀ ਬਹੁਤੀ ਨਸਲ ਦੀ ਨੌਲੇਜ ਰੱਖ ਕੇ ਸਾਂਭੋਗੇ ਤਾਂ ਤੁਹਾਡੀ ਵੱਡੀ ਹੋਈ ਵੈਸੇ ਵੀ ਰੁਪਈਏ ਬਟਾਊ। ਅਗਰ ਦੁੱਧ ਚਵਾਈ ਦੇ ਵਿੱਚ ਤੁਹਾਡੀ ਬੱਕਰੀ ਛਾਲਾਂ ਮਾਰ ਗਈ ਤਾਂ ਵੈਸੇ ਜੇ ਅੱਜ 30,000 ਦੀ ਆ ਤਾਂ ਉਹ ਕਈ ਲੱਖ ਦੀ ਬਣ ਜਾਣੀ ਆ। ਇਸ ਕਰਕੇ ਬੱਕਰੀਆਂ ਦੀ ਤਿਆਰੀ ਰੱਖਿਓ। ਤੇ ਜਿਹੜੇ ਵੀਰੇ 7-7 ਲੀਟਰ ਵਾਲੀਆਂ ਵੀਡੀਓ ਪਾਉਂਦੇ ਆ, ਸਾਨੂੰ ਐਡਰੈਸ ਭੇਜਿਓ ਜ਼ਰੂਰ, ਸਾਨੂੰ ਗੁੱਸਾ ਗਿਲਾ ਨਹੀਂ, ਅਸੀਂ ਤੁਹਾਨੂੰ ਇਨਵਾਈਟ ਕਰਨਾ, ਤੁਹਾਨੂੰ ਸੱਦਾ ਪੱਤਰ ਪਿਆਰ ਨਾਲ ਦੇ ਕੇ ਜਾਵਾਂਗੇ। ਸਾਡੇ ਮੇਲੇ 'ਚ ਬੱਕਰੀ ਲੈ ਕੇ ਆਇਓ, ਮੋਟਰਸਾਈਕਲ ਜਿੱਤ ਕੇ ਜਾਇਓ। ਇਹ ਤਿਆਰੀ ਰੱਖਿਓ ਮੇਰੇ ਵੀਰ ਸਾਰੇ। ਤੇ ਬਾਕੀ ਸਾਰਿਆਂ ਦਾ ਹੀ ਧੰਨਵਾਦ। ਮੇਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ, ਜਿਹੜੇ ਜਿੱਤ ਕੇ ਗਏ ਨੇ ਉਹਨਾਂ ਨੂੰ ਬਾਹਲੀਆਂ ਮੁਬਾਰਕਾਂ। ਜਿਹੜੇ ਪੁਆਇੰਟਾਂ 'ਚ 100-100 ਗ੍ਰਾਮ 50-50 ਹਾਰ ਤੇ ਪਿੱਛੇ ਰਹਿ ਗਏ, ਮੈਂ ਉਹਨਾਂ ਵੀਰਾਂ ਨੂੰ ਕਹਿੰਦਾ ਵੀ ਤਿਆਰੀ ਕਰ ਲਓ, ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਹਾਰ ਵੀ ਮੰਨ ਸਰੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ।
ਹੀਰਾ।
ਜਿਹੜਾ ਹਾਰਨ ਵਾਲਾ ਉਹ ਹੀਰਾ ਬਣ ਜਾਂਦਾ ਜੇ ਕੋਸ਼ਿਸ਼ ਜਾਰੀ ਰੱਖੇ। ਇਸ ਲਈ ਸਾਰੇ ਬੱਕਰੀਆਂ ਦੀ ਮਿਹਨਤ ਵੱਧ ਤੋਂ ਵੱਧ ਰੱਖੋ, ਵਧੀਆ ਖੁਰਾਕ, ਵਧੀਆ ਡਾਈਟ, ਵਧੀਆ ਤਰੀਕੇ ਦਾ ਹਰਾ ਚਾਰਾ ਦਿਓ ਤੇ ਵਧੀਆ ਆਪਣੇ ਇਨਾਮ ਪ੍ਰਾਪਤ ਕਰੋ। ਮੁੱਲਾਂਪੁਰ ਮੇਲੇ ਬੰਨੀਓ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਾਬਾ ਜੀ, ਤੁਹਾਡਾ ਵੀ ਧੰਨਵਾਦ ਜੀ।